ਸਤਿ ਸ਼੍ਰੀ ਅਕਾਲ ਜੀ। ਅਕਸਰ ਆਪਾਂ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਦਿਖਾਉਂਦੇ ਰਹਿੰਦੇ ਆ। ਬਹੁਤ ਘੱਟ ਫਰੰਟ ਦੀ ਕੋਠੀ, ਬਹੁਤ ਘੱਟ ਚੌੜੇ ਫਰੰਟ ਦੀ ਕੋਠੀ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਕੀ ਕੁਝ ਮੇਨਟੇਨ ਕੀਤਾ ਹੋਇਆ ਤੁਹਾਨੂੰ ਅੰਦਰ ਤੋਂ ਦਿਖਾਵਾਂਗੇ। ਸਿਰਫ ਅਠਾਈ ਫਰੰਟ ਹੈ ਜੀ ਇਹਦਾ, ਛਪੰਜਾ ਲੰਬਾਈ ਹੈ ਜੀ ਇਹਦੀ, ਚੌੜੀ ਇਹ ਅਠਾਈ ਫੁੱਟ ਹੈ ਤੇ ਇਹਦੇ 'ਚ ਬਹੁਤ ਵਧੀਆ ਤਰੀਕੇ ਨਾਲ ਬੈੱਡਰੂਮ ਵਗੈਰਾ ਸਾਰਾ ਕੁਝ ਮੇਨਟੇਨ ਕੀਤਾ ਹੋਇਆ, ਆਪਾਂ ਤੁਹਾਨੂੰ ਦਿਖਾਵਾਂਗੇ। ਜੇ ਕਿਸੇ ਭਰਾ ਕੋਲੇ ਅਠਾਈ ਕੁ ਫੁੱਟ ਚੌੜਾ ਫਰੰਟ ਹੋਵੇ ਤਾਂ ਐਦਾਂ ਦੀ ਕੋਠੀ ਬਣ ਸਕਦੀ ਹੈ। ਕੋਠੀ ਆਪਾਂ ਅੰਦਰ ਤੋਂ ਦਿਖਾਵਾਂਗੇ। ਫਰੰਟ ਦੇਖੋ ਜੀ ਇੱਕ ਵਾਰੀ ਇਹਦਾ, ਤੇ ਸੋਲਾਂ ਸੌ ਥੱਲੇ ਬਣਦਾ ਜੀ ਏਰੀਆ, ਚਾ ਅੱਠ ਸੌ ਅੱਠ ਸੌ ਸਕੁਅਰ ਫੁੱਟ ਉੱਪਰ ਬਣਦਾ। ਸਿਰਫ ਚੌਵੀ ਸੌ ਸਕੁਅਰ ਫੁੱਟ ਦੀ ਕੋਠੀ ਹੈ। ਇਧਰੋਂ ਵਾਸ਼ਰੂਮ ਦੇਤਾ ਜੀ ਇਹਨੂੰ ਸਾਈਡ ਦੇ ਉੱਤੇ ਇੱਕ ਬਾਹਰਲੇ ਪਾਸੇ, ਤੇ ਆਪਾਂ ਅੰਦਰ ਤੋਂ ਵੀ ਦਿਖਾਵਾਂਗੇ। ਆਹ ਡਰਾਇੰਗ ਰੂਮ ਦਾ ਗੇਟ ਹੈ ਜੀ, ਤੇ ਕਾਰਨਰ ਵਿੰਡੋ ਆ ਗਈ। ਪੋਰਚ ਵਿੱਚੋਂ ਦੀ ਛੱਡਿਆ ਹੋਇਆ ਏਰੀਆ ਆਹ ਦਿਖਾ ਦਿਓ। ਆਹ ਸਾਈਡ ਤੇ ਏਰੀਆ ਛੱਡਿਆ ਹੋਇਆ, ਇੱਕ ਪੋਰਚ ਇਧਰਲੇ ਪਾਸੋਂ ਛੱਤਿਆ ਹੋਇਆ। ਤੇ ਜੇ ਇਹ ਤੋਂ ਇਹਨੂੰ ਛੱਡ ਕੇ ਕੋਠੀ ਕੋਠੀ ਦਾ ਏਰੀਆ ਅਠਾਈ ਬਾਈ ਛਪੰਜਾ ਹੈ। ਟੋਟਲ ਸੋਲਾਂ ਸੌ ਸਕੁਅਰ ਫੁੱਟ ਏਰੀਆ ਥੱਲੇ ਕਵਰ ਹੈ ਤੇ ਅੱਠ ਸੌ ਉੱਪਰ ਹੈ ਜੀ। ਉੱਪਰ ਵੀ ਦੋ ਬੈੱਡਰੂਮ ਆਪਾਂ ਤੁਹਾਨੂੰ ਦਿਖਾਉਣੇ ਆ। ਜੋ ਪੋਰਚ ਵਿੱਚੋਂ ਦੀ ਆਪਾਂ ਐਂਟਰ ਹੁੰਨੇ ਆ, ਬਹੁਤ ਸੋਹਣਾ ਕੰਮ ਹੋਇਆ ਹੋਇਆ ਕੋਠੀ ਦਾ। ਇੱਧਰੋਂ ਵੀ ਦੱਸਾਂਗੇ ਕੀ ਕੁਝ ਬਣਿਆ ਹੋਇਆ, ਇੱਧਰੋਂ ਵੀ ਦੱਸਾਂਗੇ ਤੁਹਾਨੂੰ ਆਪਾਂ। ਆਜੋ ਵਿੱਚੋਂ। ਤੇ ਲੌਬੀ ਦੇ ਏਰੀਏ 'ਚ ਆਪਾਂ ਐਂਟਰ ਹੋਏ ਆ ਜੀ। ਆਹ ਲੌਬੀ ਦਾ ਏਰੀਆ ਆ ਗਿਆ। ਉੱਪਰ ਦਿਖਾ ਦਿਓ ਬਾਈ, ਪੀਓਪੀ ਵਗੈਰਾ ਦੇ ਬਹੁਤ ਸੋਹਣੇ ਡਿਜ਼ਾਈਨ ਕੀਤੇ ਹੋਏ ਨੇ। ਡੂਪਲੈਕਸ ਕੋਠੀ ਆ। ਤੇ ਆਪਾਂ ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਪੋਰਚ ਵਿੱਚੋਂ ਐਂਟਰ ਹੋਏ ਆ ਤਾਂ ਲੈਫਟ ਸਾਈਡ ਦੇ ਉੱਤੇ ਇੱਕ ਬਹੁਤ ਵਧੀਆ ਵਧੀਆ ਡਿਜ਼ਾਈਨਿੰਗ ਦਿੱਤੀ ਹੈ ਇੱਕ ਡਰਾਇੰਗ ਰੂਮ ਨੂੰ। ਆਹ ਦੇਖੋ, ਆਹ ਦਿਖਾ ਦਿਓ ਬਾਈ ਇੱਧਰੋਂ। ਉਹ ਗੇਟ ਆ ਗਿਆ ਬਾਹਰਲੇ ਪਾਸੇ, ਤੇ ਇਧਰਲੇ ਪਾਸੇ ਪੂਜਾ ਪਾਠ ਵਾਸਤੇ ਰੂਮ ਰੱਖਿਆ ਹੋਇਆ ਜੀ। ਆਹ ਦਿਖਾ ਦਿਓ ਮਾੜਾ ਜਿਹਾ ਅੰਦਰ ਕਰਕੇ। ਤੇ ਲੌਬੀ ਦਾ ਏਰੀਆ ਜੀ। ਆਪਣਾ ਦੱਸਣ ਦਾ ਮਤਲਬ ਇਹ ਹੈ ਵੀ ਅਠਾਈ ਫੁੱਟ ਚੌੜਾ ਫਰੰਟ ਹੋਵੇ ਕਿਸੇ ਦੇ ਪਲਾਟ ਦਾ ਤਾਂ ਇਦਾਂ ਦਾ ਨਕਸ਼ਾ ਬਣ ਸਕਦਾ। ਬਹੁਤ ਸੋਹਣੇ ਨਕਸ਼ੇ ਦੀ ਕੋਠੀ ਹੈ। ਤੇ ਆਹ ਕਿਚਨ ਆ ਗਿਆ ਜੀ। ਆਹ ਦੇਖੋ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਿਆ ਹੋਇਆ, ਬਾਕਸ ਵਗੈਰਾ ਭਰਾ ਕੇ। ਤੇ ਇੱਧਰੋਂ ਬਾਈ ਦਿਖਾ ਦਿਓ, ਆਹ ਕਾਰਨਰ ਵਿੰਡੋ ਆ ਗਈ, ਗੇਟ ਦੇ ਉੱਤੇ ਨਜ਼ਰ ਵੱਜਦੀ ਇੱਧਰੋਂ। ਤੇ ਇੱਧਰੋਂ ਵੀ ਵਧੀਆ ਡਿਜ਼ਾਈਨਿੰਗ ਦਿੱਤੀ ਹੈ, ਇਹਨੂੰ ਕਵਰ ਕੀਤਾ ਹੋਇਆ ਇੱਥੋਂ। ਤੇ ਇਹਦੇ 'ਚ ਬੈੱਡਰੂਮ ਦਿਖਾਉਣੇ ਤੁਹਾਨੂੰ। ਪੌੜੀਆਂ ਦਾ ਜਿਹੜਾ ਥੱਲੋਂ ਤੋਂ ਥੱਲੇ ਤੋਂ ਆਹ ਚੀਜ਼ਾਂ ਕਵਰ ਕਰਕੇ ਪ੍ਰੈਸ ਟੇਬਲ, ਤੇ ਇੱਧਰ ਬਾਈ ਅਲਮੀਰਾ ਲਾਤੀ ਇੱਕ। ਤੇ ਇੱਧਰ ਆ ਗਿਆ ਜੀ ਫਸਟ ਬੈੱਡਰੂਮ। ਆਹ ਦੇਖੋ, ਬੈੱਡਰੂਮਾਂ ਦੇ ਵਿੱਚ ਵੀ ਬਾਈ ਹੋਰਾਂ ਨੇ ਇੰਟੀਰੀਅਰ ਦਾ ਕੰਮ ਬਹੁਤ ਸੋਹਣਾ ਕੰਮ ਕਰਾਇਆ ਹੋਇਆ। ਆਪਾਂ ਕੋਠੀ ਤੁਹਾਨੂੰ ਦਿਖਾ ਰਹੇ ਹਾਂ ਸਾਰੀ। ਡਾਊਨ ਸੀਲਿੰਗ ਦੇਖ ਲਓ ਜੀ। ਬੈੱਡਾਂ ਦੇ ਵਿੱਚ ਵੀ ਲੱਕੜ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ ਬੈੱਡਰੂਮ ਦੇ ਵਿੱਚ। ਆਹ ਦਿਖਾ ਦਿਓ ਇੱਧਰੋਂ ਵੀ। ਤੇ ਸੋਲਾਂ ਸੌ ਏਰੀਆ ਜੀ, ਦੁਬਾਰਾ ਦੱਸ ਦਈਏ ਤੁਹਾਨੂੰ, ਸਿਰਫ ਸੋਲਾਂ ਸੌ square foot area ground floor. ਤੇ ਆ ਜਾਓ ਤੁਹਾਨੂੰ ਦਿਖਾ ਦਈਏ ਇੱਧਰਲੇ ਪਾਸਿਓਂ। ਆਹ ਵਾਸ਼ਰੂਮ ਅਟੈਚ ਹੈ ਜੀ ਲੌਬੀ ਦੇ ਨਾਲ, ਜਿਹੜਾ ਕਿ ਆਪਾਂ ਲੌਬੀ ਦੇ ਵਿੱਚੋਂ ਇਹਨੂੰ ਯੂਜ਼ ਕਰ ਸਕਦੇ ਹਾਂ, ਸਾਰੇ ਫੈਮਿਲੀ ਇਹ ਜੁਆਇੰਟ ਰੱਖਿਆ ਹੋਇਆ ਹੈ। ਤੇ ਇੱਕ ਬੈੱਡਰੂਮ ਆਪਾਂ ਦਿਖਾ ਚੁੱਕੇ ਹਾਂ ਤੁਹਾਨੂੰ, ਵਾਸ਼ਰੂਮ ਅਟੈਚ ਹੈ ਜੀ ਇੱਧਰ ਲੌਬੀ ਦੇ ਨਾਲ। ਇੱਕ ਬੈੱਡਰੂਮ ਇੱਧਰ ਹੈ, ਇੱਧਰ ਵੈਸੇ ਗੈਸਟ ਬੈਠੇ ਆ, ਆਪਾਂ ਖੋਲਦੇ ਨਹੀਂ। ਸੇਮ ਬੈੱਡਰੂਮ ਰੈਡੀ ਕੀਤਾ ਹੋਇਆ ਉਹਦੇ ਨਾਲ ਦਾ। ਤੇ ਇੱਧਰ ਆ ਗਿਆ ਜੀ ਸਟੋਰ ਰੂਮ, ਜਿਹਦੇ ਵਿੱਚ ਆਪਾਂ ਕੋਈ ਵੀ ਘਰ ਦੀ ਕੋਈ ਵੀ ਚੀਜ਼ ਆ, ਮੰਨ ਕੇ ਚੱਲੋ ਜੋ ਕੂਲਰ ਵਗੈਰਾ, ਜਿਵੇਂ ਅਲਮਾਰੀ ਅਲਮਾਰੀ ਵਗੈਰਾ, ਕੋਈ ਵੀ ਵਾਧੂ ਸਮਾਨ ਹੁੰਦਾ ਆਪਾਂ ਇਹਦੇ 'ਚ ਰੱਖ ਸਕਦੇ ਹਾਂ। ਜੋ ਕਿ ਆਹ ਦੇਖੋ ਜੀ, ਕਾਬੋਰਡ ਵਗੈਰਾ ਬਹੁਤ ਵਧੀਆ ਤਰੀਕੇ ਨਾਲ ਭਰੇ ਹੋਏ ਨੇ। ਤੇ ਬਾਈ ਉੱਪਰੋਂ ਵੀ ਦਿਖਾ ਦਿਓ ਪੀਓਪੀ ਦਾ ਡਿਜ਼ਾਈਨ ਔਰ ਜਿਹੜਾ ਕਲਰ ਮੈਚਿੰਗ ਹੈਗੀ ਕੋਠੀ ਦੀ, ਬਾਹਰੋਂ ਵੀ ਤੁਸੀਂ ਦਿਖਾਇਓ ਤੇ ਅੰਦਰੋਂ ਵੀ ਆਪਾਂ ਦਿਖਾ ਰਹੇ ਹਾਂ। ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੋਈ ਆ। ਆਜੋ ਆਪਾਂ ਡਬਲ ਪੋਰਸ਼ਨ ਕੋਠੀ ਆ, ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ, ਜੋ ਕਿ ਅੱਠ ਸੌ ਸਕੁਅਰ ਫੁੱਟ ਏਰੀਆ ਕਵਰ ਕੀਤਾ ਹੋਇਆ ਜੀ ਉੱਪਰ ਵਾਲੇ ਪੋਰਸ਼ਨ ਦੇ ਉੱਤੇ।
ਤੇ ਆਪਾਂ ਬਾਈ ਤੁਹਾਨੂੰ ਨਵੇਂ ਨਵੇਂ ਡਿਜ਼ਾਈਨ ਹਰ ਰੋਜ਼ ਤੇ ਲੈ ਕੇ ਆਉਂਦੇ ਆ। ਅੱਜ ਵੀ ਤੁਹਾਨੂੰ ਨਵਾਂ ਡਿਜ਼ਾਈਨ ਦਿਖਾ ਰਹੇ ਹਾਂ ਕੋਠੀ ਦਾ। ਜੇ ਤੁਸੀਂ ਵੀ ਇਹੋ ਜਿਹਾ ਡਿਜ਼ਾਈਨ ਬਣਵਾਉਣਾ ਤਾਂ ਨੰਬਰ ਦੇਵਾਂਗੇ, ਗੱਲਬਾਤ ਕਰ ਸਕਦੇ ਹੋ। ਫਸਟ ਫਲੋਰ ਦੇ ਉੱਤੇ ਆਏ ਆ। ਗਰਾਊਂਡ ਫਲੋਰ ਦਾ ਤੁਸੀਂ ਪਲਾਨ ਦੇਖਿਆ, ਬਹੁਤ ਸੋਹਣਾ ਗਾ ਤੇ ਕੋਠੀ ਦੀ ਕਲਰ ਮੈਚਿੰਗ ਦੇਖੋ। ਆਪਾਂ ਫਸਟ ਫਲੋਰ ਦੇ ਉੱਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ। ਇੱਧਰ ਦੇਖੋ ਜੀ, ਇੱਕ ਛੋਟਾ ਜਿਹਾ ਸਟੱਡੀ ਰੂਮ ਰੱਖਿਆ ਜੇ ਜਿਹਦੇ ਕਿ ਆਪਾਂ ਪੜ੍ਹਾਈ ਕਰ ਸਕਦੇ, ਬੱਚੇ ਵੀ ਪੜ੍ਹਾਈ ਕਰ ਸਕਦੇ ਇਹਦੇ ਵਿੱਚ ਬਹਿ ਕੇ। ਬਹੁਤ ਸੀਮਤ ਜਿਹੇ ਏਰੀਏ ਦੇ ਵਿੱਚ ਹੈ। ਮੇਰਾ ਖਿਆਲ ਹੈਗਾ ਇਹ ਘੱਟੋ ਘੱਟ ਨੌਂ ਬਾਏ ਦਸ ਦਾ, ਜ਼ਿਆਦਾ ਏਰੀਆ ਨਹੀਂ। ਇੱਕ ਬੈੱਡ ਬੈੱਡ ਲੱਗਿਆ ਹੋਇਆ ਇਹਦੇ 'ਚ। ਤੇ ਆਪਾਂ ਤੁਹਾਨੂੰ ਇੱਧਰ ਲੱਗਿਆ ਹੋਇਆ ਜੀ ਸਿੰਕ ਤੇ ਆਹ ਦਿਖਾਉਣੇ ਤੁਹਾਨੂੰ। ਆਜੋ, ਬੈੱਡਰੂਮ ਆ ਗਿਆ ਜੀ। ਬੈੱਡਰੂਮ ਦਾ ਇੰਟੀਰੀਅਰ ਦੀ ਗੱਲ ਕਰੀਏ, ਬਹੁਤ ਸੋਹਣੇ ਤਰੀਕੇ ਦਾ ਡਿਜ਼ਾਈਨ ਕੀਤਾ ਹੋਇਆ, ਦਿਖਾ ਦਿਓ ਬਾਈ। ਇਹ ਵੀ ਬਾਈ ਘੱਟੋ ਘੱਟ ਮੈਨੂੰ ਲੱਗਦਾ ਗਿਆਰਾਂ ਬਾਈ ਗਿਆਰਾਂ ਦਾ ਬੈੱਡਰੂਮ ਆ, ਜ਼ਿਆਦਾ ਚੌੜਾ ਨਹੀਂ ਹੈਗਾ। ਤੇ ਇਹਦੇ 'ਚ ਇੱਕ ਹੋਰ ਖਾਸੀਅਤ ਦਿਖਾਉਣੇ ਤੁਹਾਨੂੰ, ਆਜੋ। ਤੇ ਆਹ ਦੇਖੋ, ਸਾਹਮਣੇ ਬਾਹਰੋਂ ਦੀਵਾਰ ਲੱਗਦੀ ਹੈ, ਇਹਦੇ 'ਚ ਡਰੈਸਿੰਗ ਏਰੀਆ ਅਟੈਚ ਹੈ ਤੇ ਨਾਲ ਵਾਸ਼ਰੂਮ ਅਟੈਚ, ਦਿਖਾ ਦਿਓ। ਤੇ ਬਈ ਇੰਟੀਰੀਅਰ ਦਾ ਕੰਮ ਇੰਨਾ ਕੁ ਲਾਜਵਾਬ ਹੈ, ਤੁਸੀਂ ਦੇਖ ਰਹੇ ਹੋ। ਆਹ ਦੇਖੋ, ਨਾਲ ਵਾਸ਼ਰੂਮ ਅਟੈਚ ਹੈ, ਇਧਰੋਂ ਪਤਾ ਵੀ ਨਹੀਂ ਲੱਗਦਾ ਵੀ ਇਹਦੇ ਨਾਲ ਵਾਸ਼ਰੂਮ ਅਟੈਚ ਹੈਗਾ ਜਾਂ ਡਰੈਸਿੰਗ ਏਰੀਆ ਅਟੈਚ ਹੈ। ਆਹ ਦੇਖੋ, ਦੁਬਾਰਾ ਦਿਖਾ ਦਿਓ ਬਈ ਇਧਰੋਂ। ਆਹ ਦੇਖੋ, ਇਹਦੇ ਨਾਲ ਪਤਾ ਵੀ ਨਹੀਂ ਲੱਗ ਰਿਹਾ ਇੱਧਰੋਂ। ਤੇ ਇੱਧਰੋਂ ਦਿਖਾ ਦਿਓ ਬਾਈ, ਬਹੁਤ ਸੋਹਣੇ ਤਰੀਕੇ ਦਾ ਡਿਜ਼ਾਈਨ ਕੀਤਾ ਹੋਇਆ ਘਰ ਹੈ। ਤੇ ਆਹ ਬਾਲਕੋਨੀ ਨੂੰ ਆ ਗਈ ਬਾਈ, ਹਨਾ, ਬਾਹਰ। ਇੱਧਰ ਬਾਲਕੋਨੀ ਆ ਗਈ ਜੀ ਬਾਹਰਲੇ ਪਾਸੇ। ਤੇ ਦੋਸਤੋ, ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਜ਼ਰੂਰ ਆ ਘਰ ਦਾ ਪਲਾਨ। ਦੋ ਬੈੱਡਰੂਮ ਉੱਪਰ, ਇੱਕ ਸਟੱਡੀ ਰੂਮ, ਇੱਕ ਬੈੱਡਰੂਮ। ਇੱਧਰ ਦੀ ਆਪਾਂ ਗੱਲ ਕਰੀਏ, ਇਹ ਆ ਗਿਆ ਜੀ ਬਾਹਰਲਾ ਬਰਾਂਡਾ। ਮਾਡਰਨ ਲੁੱਕ ਦੀ ਕੋਠੀ ਹੈ ਜੀ ਇਹ, ਤੁਸੀਂ ਦੇਖ ਰਹੇ ਹੋ। ਤੇ ਕੋਠੀ ਕਾਫੀ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹੈ ਤੇ ਇਹਦੇ ਤੇ ਜੋ ਕਲਰ ਮੈਚਿੰਗ ਹੈ, ਤੁਸੀਂ ਵੀ ਦੱਸਿਓ ਕਿਵੇਂ ਲੱਗੀ ਤੁਹਾਨੂੰ। ਤੇ ਆਪਾਂ ਤੁਹਾਨੂੰ ਸਾਰੀ ਕੋਠੀ ਇੱਕ ਵਾਰੀ ਦਿਖਾਤੀ। ਸੋਲਾਂ ਸੌ ਥੱਲੇ, ਅੱਠ ਸੌ ਉੱਪਰ, ਸਿਰਫ ਚੌਵੀ ਸੌ ਸਕੁਅਰ ਫੁੱਟ ਏਰੀਆ 'ਚ। ਬਾਹਰੋਂ ਇੰਨੀ ਕੋਠੀ ਦੀ ਹੈਵੀ ਲੁੱਕ ਹੈ, ਲੱਗਦੀ ਹੈ ਦੇਖਣ ਨੂੰ ਘੱਟੋ ਘੱਟ ਤਿੰਨ ਹਜ਼ਾਰ ਏਰੀਆ ਦੀ ਕੋਠੀ, ਬੱਤੀ ਸੌ ਸਕੁਅਰ ਫੁੱਟ ਏਰੀਆ ਦੀ ਕੋਠੀ। ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ ਤੇ ਆਪਣੇ ਫੇਸਬੁੱਕ ਪੇਜ, YouTube channel ਤੇ Instagram page ਨੂੰ ਜਰੂਰ ਫੋਲੋ ਕਰ ਲਿਓ। ਧੰਨਵਾਦ।